ਅਗਲੀ Kabaddi ਪਾਉਣ ਦੇ ਵਾਸਤੇ ਨਾਥ ਦਾ ਪੁੱਤਰ, ਸੀਹਾਂ ਦਾ ਪਿੰਡ। ਮੇਰੇ ਪੰਜਾਬੀ ਵੀਰਿਓ, ਮਲੇਰਕੋਟਲੇ ਦਾ ਇਲਾਕਾ, ਵੱਡੇ ਵੱਡੇ ਖਿਡਾਰੀ ਪੈਦਾ ਕੀਤੇ ਆ, ਪਰ ਇਧਰਲੇ ਪਾਸੇ ਆਹ Kabaddi ਕਹਿੰਦੇ ਇਸ ਵੇਲੇ ਪੈਂਦੀ ਹੋਈ ਤੇ ਮੁਕਾਬਲਾ ਕਹਿੰਦੇ ਸ਼ੀਲੂ ਬਾਹੂ ਅਕਬਰਪੁਰ ਦੇ ਨਾਲ ਹੋਇਆ ਹੈ। ਮੁਕਾਬਲਾ ਕਹਿੰਦੇ ਇਸ ਵੇਲੇ ਦੇਖਾਂਗੇ ਵੀ ਚੋਟੀ ਦਾ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ।
ਲੰਬੇ ਵਾਲਾ ਹੋਲਡ ਸੀ, ਦੂਜਾ ਨੰਬਰ ਜਿਹੜਾ ਹੋਲਡ ਸੀ ਉਹ ਟਾਈਗਰ ਨੂੰ ਦਿੱਤਾ ਗਿਆ। ਬਾਹੂ ਅਕਬਰਪੁਰ ਵਾਲਾ ਸ਼ੀਲੂ ਖੇਡ ਮੈਦਾਨ ਦੇ ਅੰਦਰ, ਹਰਿਆਣੇ ਵਾਲਾ, ਹਰਿਆਣੇ ਵਾਲਾ, ਬਣੀ ਤੇ ਸ਼ੀਲੂ, ਸ਼ੀਲੂ ਤੇ ਬਣੀ, ਸ਼ੀਲੂ ਤੇ ਬਣੀ, ਬੱਲੇ ਬੱਲੇ ਬੱਲੇ, ਰੱਬ ਉੱਤੇ ਧਰਤੀ ਥੱਲੇ ਤੇ papamoa ਅੱਜ ਝੋਟੀਓਂ ਡਾਟ ਪੈ ਰਿਹਾ ਹੈ। ਬਿੱਟੂ ਬਾਈ
ਰਵੀ ਦੀ ਰੇਡ, ਗੱਲ ਅਮਨ ਰੰਧਾਵਾ।
Kabaddi ਪਾ ਰਿਹਾ ਖੇਡ ਮੈਦਾਨ ਦੇ ਅੰਦਰ। ਉਧਰ ਸਾਡਾ ਸੋਨੀ ਪਾਸਲਾ ਜੀ, ਸਾਡੇ ਸਤਿਕਾਰਯੋਗ ਨੇ ਸੀਪਾ ਪਾਸਲਾ, ਉਹਨਾਂ ਦੇ ਵੱਲੋਂ ਕਹਿੰਦੇ 50-50 ਡਾਲਰ ਰਵੀ ਤੇ ਬਣੀ ਦੇ ਲਈ। ਆ Kabaddi ਤੇ ਰਾਜਪੂਤ, ਉਹ ਨਾਥ ਦੀ ਉਂਗਲ ਦੱਸ ਗਈ ਆ ਵੀ ਨੰਬਰ ਖੇਡ ਮੈਦਾਨ ਦੇ ਅੰਦਰ ਰੇਡਰ ਦੇ ਹਿੱਸੇ ਆ।
ਪਿੰਡ ਵਾਲਾ ਇਸ ਵੇਲੇ ਕਹਿੰਦੇ ਮਾਝੇ ਦਾ ਮਝੈਲ ਇਸ ਵੇਲੇ Kabaddi ਪਾਉਣ ਦੇ ਵਾਸਤੇ ਵਧਿਆ ਹੋਇਆ ਹੈ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਤਨ ਮਿੱਟੀ ਵਿੱਚ ਰਗੜਾਏ ਨੇ, ਅਸੀਂ ਹੱਸ ਕੇ ਜਰਿਆ ਦਰਦਾਂ ਨੂੰ ਜੋ ਸਾਡੇ ਹਿੱਸੇ ਆਏ ਨੇ। ਆਹ ਮੁਕਾਬਲਾ ਕਹਿੰਦੇ ਦੁੱਗਾਂ ਵਾਲੇ ਦੇ ਨਾਲ। ਮੇਰੇ ਪੰਜਾਬੀ ਵੀਰਿਓ, ਆਹ ਗੱਲ ਵੱਖਰੀ ਹੁੰਦੀ ਹੋਈ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ। ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ। ਕਿ ਜਿਹੜਾ
ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ।
ਕਿ ਜਿਹੜਾ ਖੁਸ਼ੀ ਦੇ ਸ਼ਿਕੰਜੇ ਵਿੱਚ ਫਸਿਆ, ਉਹ ਬੱਲਿਆ ਨਹੀਂ ਸੌਖਾ ਛੁੱਟਦਾ। ਦੁੱਗਾਂ ਵਾਲੇ ਜੱਟ ਕੋਲ ਪਿਆ ਨਾਪ ਕੱਲੇ ਕੱਲੇ ਗੁੱਟ ਦਾ। ਦੁੱਗਾਂ ਵਾਲੇ ਜੱਟ ਕੋਲ ਪਿਆ ਨਾਪ ਕੱਲੇ ਕੱਲੇ ਗੁੱਟ ਦਾ।
ਦੁੱਗਾਂ ਵਾਲੇ ਖੁਸ਼ੀ ਦੇ ਲਈ ਸੋਨੀ ਪਾਸਲਾ ਜੀ ਕਹਿੰਦੇ 100 ਕਰ ਦਈਏ ਜਾਂ 50 ਸੋਨੀ ਜੀ? ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ, ਬੱਲੇ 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 ਬੱਲੇ, ਬਾਹੂ ਅਕਬਰਪੁਰ ਵਾਲਾ, ਬਾਹੂ ਅਕਬਰਪੁਰ ਵਾਲਾ, ਇੱਧਰ ਜੱਫਾ, ਉੱਧਰ ਜੱਫਾ, ਜੱਫੇ ਤੇ ਜੱਫਾ ਵੱਡੇ ਬਾਈ, ਠਾਹ ਜੱਫਾ ਲੱਗਦਾ ਹੈ, ਜੱਫੇ ਤੇ ਜੱਫਾ, ਠਾਹ ਜੱਫਾ ਲੱਗਦਾ ਹੈ।
ਜੱਫੇ ਤੇ ਜੱਫਾ।
papamoa ਦੀ Kabaddi ਆ। ਸ਼ੀਲੂ ਹੱਸਿਆ ਤੇ ਹੱਸਿਆ ਪਤਾ ਨਹੀਂ ਕਾਹਤੋਂ ਹੈ, ਇਹ YouTube ਵਾਲਿਆਂ ਨੇ ਆਪੇ ਦੱਸ ਦੇਣਾ ਜਦੋਂ ਆਥਣੇ ਜੇ ਫੇਸਬੁੱਕ ਤੇ ਪੈ ਗਿਆ। ਆਓ ਸਾਹਮਣੇ ਦੇਖਾਂਗੇ ਖੇਡ ਮੈਦਾਨ ਦੀ ਜਦੋਂ ਗੱਲ ਹੁੰਦੀ ਆ ਤੇ ਦੁਨੀਆ ਆਪ ਮੁਹਾਰੇ ਦੱਸਦੀ ਆ ਵੀ ਆਹ ਉਹ ਰੇਡਰ ਧਾਕੜਾ ਜਿਹਨੇ ਕਹਿੰਦੇ 20-20 ਕਬੱਡੀਆਂ ਇੱਕ ਮੈਚ ਦੇ ਵਿੱਚ ਪਾਉਣ ਦਾ ਦਮ ਰੱਖਿਆ। ਇਹ ਕੈਲਰਮ ਵਾਲਾ ਰਵੀ ਖੇਡ ਮੈਦਾਨ ਦੇ ਅੰਦਰ Kabaddi Kabaddi ਕਰਦਾ ਹੋਇਆ, ਸਾਹਮਣੇ ਚਾਰ ਜਾਫੀ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਬਾਹੂ ਅਕਬਰਪੁਰ ਵਾਲਾ ਇਹ ਸ਼ੀਲੂ ਹੈ, ਇਹਦੀਆਂ ਦੁਨੀਆ ਗੱਲਾਂ ਕਰਦੀ ਹੈ। ਆਓ ਸਾਹਮਣੇ ਨੰਬਰ ਸ਼ੀਲੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਦੁੱਗਾ ਭਿੰਦਰ ਪਾਸਲਾ ਜੀ, ਭਿੰਦਾ ਪਾਸਲਾ ਜੀ, 100 ਡਾਲਰ ਉਹਨਾਂ ਵੱਲੋਂ, 100 ਡਾਲਰ ਸ਼ਿੰਦਰ ਸਮਰਾ ਜੀ ਉਹਨਾਂ ਵੱਲੋਂ। ਰਾਜਪੂਤ ਲਹਿੰਦੇ ਪੰਜਾਬ ਦਾ।
ਔਰ ਰਾਜਪੂਤ ਕਹਿੰਦੇ ਇਸ ਵੇਲੇ ਕਰਾਉਂਦਾ ਹੋਇਆ ਬੱਲੇ ਬੱਲੇ।
ਬੋਲਿਆ ਬਿੱਟੂ ਬਾਈ ਵੀ ਜਦੋਂ ਫਿਰ ਰਾਜਪੂਤ ਆਈ ਤੇ ਆਉਂਦਾ, ਇਹ ਘਰੇ ਛੱਡ ਕੇ ਆਉਂਦਾ, ਪਰ
ਰਵੀ ਦਿਉਰੇ ਵਾਲਾ।
ਦਿਉਰੇ ਵਾਲਾ ਰਵੀ ਖੇਡ ਮੈਦਾਨ ਦੇ ਅੰਦਰ Kabaddi ਪਾ ਰਿਹਾ ਹੈ। ਹਰਿਆਣੇ ਕਾ ਛੋਰਾ Kabaddi ਪਾ ਰਿਹਾ ਹੈ। ਰਾਜਪੂਤ ਅੱਜ ਟਾਈਗਰ ਵਾਲੇ ਡਾਲਰਾਂ ਦਾ ਜੀਜਾ ਭਰੀ ਬੈਠਿਆ, ਭਰੀ ਬੈਠਿਆ, ਭਰੀ ਬੈਠਿਆ, ਭਰੀ ਬੈਠਿਆ। ਆਓ ਨੰਬਰ ਦਿਉਰੇ ਵਾਲੇ ਰਵੀ ਦਾ ਖੇਡ ਮੈਦਾਨ ਦੇ ਅੰਦਰ। ਸਾਹਮਣੇ ਕਬੱਡੀ ਕੈਲਰਮ ਵਾਲੇ ਰਵੀ ਦੀ ਖੇਡ ਮੈਦਾਨ ਦੇ ਅੰਦਰ ਪਈ ਹੋਈ ਹੈ। ਸਾਹਮਣੇ ਚਾਰ ਜਾਫੀ, ਚਾਰਾਂ ਦੇ ਵਿੱਚੋਂ ਦੇਖਾਂਗੇ। ਬਾਹੂ ਵਾਲਾ, ਬਾਹੂ ਵਾਲਾ, ਬਾਹੂ ਵਾਲਾ, ਬਾਹੂ ਵਾਲਾ, ਬਾਹੂ ਵਾਲਾ, ਸ਼ੀਲੂ ਆ, ਸ਼ੀਲੂ ਆ, ਸ਼ੀਲੂ ਆ, ਇਹ ਹਰਿਆਣੇ ਦਾ ਸ਼ੋਰਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਦਾ ਮਹਾਬਲੀ ਜੱਫਾ ਲਾ ਗਿਆ ਖੇਡ ਮੈਦਾਨ ਦੇ ਅੰਦਰ, ਮਹਾਬਲੀ ਆਫ ਕਬੱਡੀ ਸ਼ੀਲੂ।